ਅੱਜ ਆਪਾਂ ਬਣਾਉਣੇ ਆ ਗੁੜ ਤੇ ਖਿਲਾਂ ਦੀ ਗੱਚਕ। ਤੇ ਜਿਹੜੀ ਗੱਚਕ ਇਹ ਬਹੁਤ ਵਧੀਆ ਗੱਚਕ ਬਣੂਗੀ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ, ਚਾਸ਼ਨੀ ਬਣਾਉਣੇ ਆਪਾਂ ਨੇ। ਤੇ ਇਹ ਆਪਾਂ ਸ਼ੱਕਰ ਦੀ ਗੱਚਕ ਬਣਾਵਾਂਗੇ। ਅੱਧੀ ਬਾਟੀ ਸਮਝ ਲਓ ਸ਼ੱਕਰ ਦੀ ਲੈਤੀ ਆਪਾਂ, ਤੁਸੀਂ ਗੁੜ ਦੀ ਵੀ ਬਣਾ ਸਕਦੇ ਹੋਗੇ, ਪਰ ਜਿਹੜੀ ਇਹ ਸ਼ੱਕਰ ਦੀ ਗੱਚਕ ਆ ਨਾ, ਇਹ ਗੁੜ ਦੀ ਗੱਚਕ ਦੇ ਨਾਲੋਂ ਜ਼ਿਆਦਾ ਟੇਸਟੀ ਬਣਦੀ ਹੈਗੀ, ਵੀ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਗਾ। ਹੁਣ ਇਹਨੂੰ ਗੈਸ ਨੂੰ ਆਪਾਂ ਘੱਟ ਰੱਖਾਂਗੇ। ਘੱਟ ਗੈਸ 'ਤੇ ਆਪਾਂ ਇੱਕ ਚਾਸ਼ਨੀ ਬਣਾਉਣੀ ਆ। ਚਾਸ਼ਨੀ ਜਿਹੜੀ ਬਣਾਉਣੀ ਹੈ, ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ ਤੇ ਗੈਸ ਆਪਾਂ ਨੇ ਘੱਟ ਰੱਖਣਾ। ਇੱਧਰ ਆਪਾਂ ਨੇ ਦੇਖੋ ਖਿਚੜੀ ਬਣੀ ਜਾਂਦੀ ਹੈ ਦੂਜੇ ਪਾਸੇ, ਤੇ ਇੱਧਰ ਆਪਾਂ ਨੇ ਤਾਂ ਰੱਖੀ ਹੈਗੀ ਚਾਸ਼ਨੀ। ਚਾਸ਼ਨੀ ਹੌਲੀ ਹੌਲੀ ਬਣੀ ਜਾਊਗੀ। ਗੱਚਕ ਦੇਖਿਓ ਤੁਸੀਂ ਇਹ ਕਿੰਨੀ ਵਧੀਆ ਬਣੂਗੀ। ਤੇ ਇਹਨੂੰ ਆਪਾਂ ਜ਼ਿਆਦਾ ਵੀ ਬਣਾ ਸਕਦੇ ਹਾਂ, ਪਰ ਆਪਾਂ ਤੁਹਾਨੂੰ ਥੋੜ੍ਹੀ ਗੱਚਕ ਬਣਾ ਕੇ ਦਿਖਾਉਣੀ ਵੀ ਕਿਵੇਂ ਬਣਦੀ ਆ, ਕਿਉਂਕਿ ਇਹ ਪਹਿਲਾਂ ਵੀ ਆਪਾਂ ਕਈ ਵਾਰ ਬਣਾਈ ਹੈਗੀ ਤੇ ਇਹ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਵੀ ਕਿਵੇਂ ਗੱਚਕ ਬਣਦੀ ਆ। ਤੇ ਪਹਿਲਾਂ ਆਪਾਂ ਮੂੰਗਫਲੀ ਦੀ ਵੀ ਬਣਾਈ ਸੀ, ਇਹ ਆਪਾਂ ਹੁਣ ਫਿੱਕੀਆਂ ਖਿੱਲਾਂ ਨੇ, ਫਿੱਕੀਆਂ ਖਿੱਲਾਂ ਦੀ ਗੱਚਕ ਬਣਾਵਾਂਗੇ। ਤੇ ਅੱਧੀ ਬਾਟੀ ਆਪਾਂ ਸ਼ੱਕਰ ਦੀ ਲੈਤੀ ਸੀ, ਇੱਕ ਬਾਟੀ ਆਪਾਂ ਖਿੱਲਾਂ ਦੀ ਲੈਣੀ ਆ, ਯਾਨੀ ਕਿ ਡਬਲ ਆਪਾਂ ਨੇ ਖਿੱਲਾਂ ਲੈਣੀਆਂ ਨੇ। ਤੇ ਇਹਨੂੰ ਹੁਣ ਚਾਸ਼ਨੀ ਜਿਹੜੀ ਆਪਣੀ ਬਣਨ ਵਾਲੀ ਹੈਗੀ, ਤੇ ਕੜਛੀ ਇਹਦੇ ਵਿੱਚ ਮਾਰੀ ਜਾਣੇ ਰਹਿਣਾ ਗਾ, ਕਿਉਂਕਿ ਥੱਲੇ ਨਾ ਲੱਗ ਜੇ ਕਿਤੇ ਚਾਸ਼ਨੀ, ਤਾਂ ਕਰਕੇ ਕੜਛੀ ਨੂੰ ਆਪਾਂ ਮਾਰੀ ਜਾਵਾਂਗੇ ਇਹਦੇ ਵਿੱਚ। ਤੁਸੀਂ ਇਹਦੇ ਵਿੱਚ ਸੌਂਫ ਵੀ ਪਾ ਸਕਦੇ ਹੋਗੇ, ਤੇ ਸੌਂਫ ਨਾਲ ਵੀ ਉੱਤੇ ਜਿਵੇਂ ਸੌਂਫ ਪਾਤਾ, ਖੋਪਾ ਪਾਤਾ, ਇਹ ਚੀਜ਼ਾਂ ਵੀ ਇਹਦੇ ਵਿੱਚ ਤੁਸੀਂ ਪਾ ਸਕਦੇ ਹੋਗੇ। ਲਓ ਜੀ, ਚਾਸ਼ਨੀ ਹੁਣ ਆਪਣੀ ਬਣਨ ਵਾਲੀ ਹੈ ਬਿਲਕੁਲ, ਬਸ ਅੱਧਾ ਕੁ ਮਿੰਟ ਆਪਾਂ ਹੋਰ ਇਹਨੂੰ ਪਕਾਉਣਾ ਗਾ। ਜਦੋਂ ਨਾ ਇੱਦਾਂ ਥੋੜ੍ਹੀ ਜਿਹੀ ਫੁੱਲਣ ਜੇ ਲੱਗਦੇ ਚਾਸ਼ਨੀ, ਉਦੋਂ ਸਮਝਿਓ ਵੀ ਇਹ ਬਣ ਗਈ ਚਾਸ਼ਨੀ। ਤੇ ਹੁਣ ਫਿੱਕੀਆਂ ਖਿੱਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਮਿਲਾਉਣਾ ਗਾ ਆਪਾਂ ਨੇ। ਇਹਦੇ ਤੁਸੀਂ ਲੱਡੂ ਵੀ ਬਣਾ ਸਕਦੇ ਹੋਗੇ, ਜਿਵੇਂ ਕਿ ਲੱਡੂ ਬਣ ਜਾਂਦੇ ਨੇ ਖਿੱਲਾਂ ਦੇ, ਉਹ ਵੀ ਬਣਾ ਸਕਦੇ ਹੋਗੇ, ਪਰ ਆਪਾਂ ਥਾਪੜ ਕੇ ਗੱਚਕ ਬਣਾਉਣੀ ਆ। ਤੇ ਉਹ ਲੱਡੂ ਵੀ ਆਪਾਂ ਤੁਹਾਨੂੰ ਬਣਾਵਾਂਗੇ, ਕਿਸੇ ਹੋਰ ਵੀਡੀਓ 'ਚ ਬਣਾ ਕੇ ਦਿਖਾਵਾਂਗੇ, ਪਰ ਇਹ ਆਪਾਂ ਥਾਪੜ ਕੇ ਗੱਚਕ ਬਣਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਲਾਉਣਾ ਗਾ ਖਿੱਲਾਂ ਨੂੰ ਸਾਰੀਆਂ ਨੂੰ। ਜਿਹੜੀ ਚਾਸ਼ਨੀ ਆ ਉਹ ਸਾਰੀਆਂ ਖਿੱਲਾਂ ਦੇ ਉੱਤੇ ਲੱਗ ਜੂਗੀ। ਤੇ ਗੈਸ ਆਪਾਂ ਨੇ ਘੱਟ ਰੱਖਣਾ ਗਾ, ਗੈਸ ਨਹੀਂ ਤੇਜ਼ ਕਰਨਾ ਹੈਗਾ। ਸਾਰੀ ਦੇਖੋ ਚਾਸ਼ਨੀ ਮਿਕਸ ਕਰ ਲਈ। ਤੇ ਇਹ ਥਾਲ ਦੇ ਵਿੱਚ ਨਾ ਆਪਾਂ ਨੇ ਘਿਓ ਲਾ ਲਿਆ, ਅੱਧੇ ਪਾਸੇ ਘਿਓ ਲਾਇਆ ਗਾ। ਜਿੰਨੇ ਕੁ ਥਾਂ 'ਤੇ ਆਪਾਂ ਨੇ ਖਿੱਲਾਂ ਨੂੰ ਪਾਉਣਾ ਗਾ, ਓਨੇ ਕੁ ਸਾਈਡ 'ਤੇ ਤੁਸੀਂ ਘਿਓ ਲਾ ਲਓ। ਘਿਓ ਲਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਥਾਪੜ ਦਾਂਗੇ।
ਤੇ ਤੁਸੀਂ ਗੱਚਕ ਦੇਖੋ ਇਹ ਕਿੰਨੀ ਵਧੀਆ ਬਣੂਗੀ। ਲਓ ਜੀ, ਇਹਨੂੰ ਆਪਾਂ ਇਹਦੇ ਕੜਛੀ ਨਾਲ ਥਾਪੜੀ ਜਾਂਦੇ ਆ ਤੇ ਹੁਣ ਗੱਚਕ ਦੇਖੋ ਕਿੰਨੀ ਵਧੀਆ ਬਣੂ। ਹੁਣ ਆਪਾਂ ਇਹਨੂੰ ਠੰਡੀ ਕਰਨ ਵਾਸਤੇ ਰੱਖਾਂਗੇ, ਥਾਪੜਨੀ ਚੰਗੀ ਤਰ੍ਹਾਂ ਗੀ, ਕਿਉਂਕਿ ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਥਾਪੜਾਂਗੇ ਗੱਚਕ ਨੂੰ ਫੇਰ ਹੀ ਇਹ ਵਧੀਆ ਬਣੂਗੀ, ਜੁੜੂਗੀ। ਤੇ ਦਬ ਦਬ ਕੇ ਦੇਖੋ ਇਹਨੂੰ ਥਾਪੜਨਾ ਗੱਚਕ ਨੂੰ, ਇੱਕ ਸਾਈਡ ਤੇ ਆਪਣੇ ਲਾਤੀ ਤੇ ਹੁਣ ਆਪਾਂ ਇਹਨੂੰ ਠੰਡੀ ਕਰਨ ਵਾਸਤੇ ਰੱਖਾਂਗੇ। ਤੇ ਇਹਦੇ ਤੇ ਤੁਸੀਂ ਖੋਪਾ ਵੀ ਲਾ ਸਕਦੇ ਹੋ ਹੁਣ ਤੇ ਸੌਂਫ ਵੀ ਲਾ ਸਕਦੇ ਹੋਗੇ। ਤੇ ਆਪਾਂ ਗੱਲ ਕਰ ਸਿੰਪਲ ਬਣਾਈ ਹੈਗੀ, ਆਪਾਂ ਨਾ ਖੋਪਾ ਲਾਇਆ ਨਾ ਸੌਂਫ ਲਾਈ, ਆਪਾਂ ਸਿੰਪਲ ਹੀ ਬਣਾ ਕੇ ਦਿਖਾਉਣੇ ਤੁਹਾਨੂੰ। ਲਓ ਜੀ, ਹੁਣ ਠੰਡੀ ਹੋਣ ਵਾਸਤੇ ਆਪਾਂ ਰੱਖਦੇ ਹਾਂ, ਜਦੋਂ ਠੰਡੀ ਹੋ ਗਈ ਫੇਰ ਆਪਾਂ ਦਿਖਾਉਣੇ ਵੀ ਕਿੱਦਾਂ ਦੀ ਬਣਦੀ ਆ। ਗੱਚਕ ਆਪਣੀ ਬਣ ਗਈ ਬਿਲਕੁਲ। ਦੇਖੋ ਇਹ ਨਾ ਥੱਲੇ ਲਾਤਾ ਸੀ ਆਪਾਂ ਨੇ ਘਿਓ, ਘਿਓ ਦੇ ਨਾਲ ਨਾ ਦੇਖੋ ਇਹ ਨਾ ਐਂ ਆ ਗਈ, ਸਮਝ ਲਓ ਜਾਣੀ ਕਿ ਆ ਦੇਖੋ ਕੋਈ ਵੀ ਇਹਨੂੰ ਪੱਟਣ ਦੀ ਜ਼ਰੂਰਤ ਨਹੀਂ ਹੈਗੀ, ਆਪਦੇ ਆਪ ਹੀ ਇਸੇ ਤਰ੍ਹਾਂ ਹੀ ਨਿਕਲੀ, ਕਿਉਂਕਿ ਥੱਲੇ ਆ ਦੇਖੋ ਘਿਓ ਲਾਤਾ ਸੀ। ਗੱਚਕ ਦੇਖੋ ਆਪਣੀ ਕਿੰਨੀ ਵਧੀਆ ਬਣੀ ਹੈਗੀ। ਇਸੇ ਤਰੀਕੇ ਨਾਲ ਦੇਖੋ ਆਪਾਂ ਜਿਹੜੀ ਗੱਚਕ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਇਹਦੇ ਉੱਤੇ ਤੁਸੀਂ ਖੋਪਾ ਵੀ ਲਾ ਸਕਦੇ ਹੋ, ਸੌਂਫ ਵੀ ਲਾ ਸਕਦੇ ਹੋਗੇ, ਇਹ ਚੀਜ਼ਾਂ ਇਹ 'ਤੇ ਲਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਮਾੜੀ ਜੀ, ਤੁਸੀਂ ਆਵਾਜ਼ ਸੁਣੋ ਇਹਦੀ, ਦੇਖੋ ਕਿੰਨੀ ਵਧੀਆ ਆਪਣੀ ਬਣੀ ਹੈਗੀ। ਦੇਖੋ ਇਸ ਤਰੀਕੇ ਨਾਲ ਆਪਾਂ ਗੱਚਕ ਜਿਹੜੀ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਸੌਖੇ ਜਿਹੇ ਤਰੀਕੇ ਨਾਲ ਹੀ ਬਣ ਗਈ, ਕੋਈ ਬਾਹਲੀ ਔਖੀ ਵੀ ਨਹੀਂ ਹੈਗੀ। ਦੇਖੋ ਤੇ ਦੇਖੋ ਕਿੰਨੀ ਵਧੀਆ ਇਹ ਬਣੀ ਹੈ ਖਿੱਲਾਂ ਦੀ ਗੱਚਕ। ਇਸੇ ਤਰੀਕੇ ਨਾਲ ਦੇਖੋ ਆਪਾਂ ਗੱਚਕ ਜਿਹੜੀ ਘਰ ਦੇ ਵਿੱਚ ਬਣਾ ਸਕਦੇ ਆਂਗੇ ਤੇ ਬਿਲਕੁਲ ਘੱਟ ਟਾਈਮ ਲੱਗਿਆ ਤੇ ਬਣੀ ਵੀ ਬਹੁਤ ਵਧੀਆ ਹੈਗੀ। ਦੇਖੋ ਕਿੰਨੀ ਵਧੀਆ ਬਣੀ ਹੈਗੀ। ਤੇ ਐਂ ਆਪਾਂ ਦੇਖੋ ਜਿਹੜੀ ਗੱਚਕ ਇਹ ਬਣਾ ਸਕਦੇ ਆਂਗੇ। ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦਿਖਾਇਆ ਵੀ ਫਿੱਕੀਆਂ ਖਿੱਲਾਂ ਦੀ ਗੱਚਕ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਆਂਗੇ, ਇਹ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਿਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ। ਦੇਖੋ ਜੁੜ ਗਈ ਸਮਾਰ ਕੇ, ਇਦਾਂ ਨਹੀਂ ਹੈ ਵੀ ਕੋਈ ਇਹ ਜੁੜੀ ਨਹੀਂ ਹੈਗੀ। ਦੇਖੋ ਕਿੰਨੀ ਵਧੀਆ ਜੁੜ ਰਹੀ ਹੈ ਇਹ, ਵਧੀਆ ਚਾਸ਼ਨੀ ਬਣਾ ਕੇ ਆਪਣੇ ਬਣਾਈ ਆ। ਤੇ ਮਿਲਦੇ ਆ ਜੀ ਹੁਣ ਆਪਾਂ ਅਗਲੀ ਵੀਡੀਓ ਨੂੰ, ਪਰ ਸਬਸਕ੍ਰਾਈਬ ਜਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਚੈਨਲ ਨੂੰ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਠੀਕ ਆ ਜੀ। ਤੇ ਵੀਡੀਓ ਇਹ ਵਧੀਆ ਲੱਗੀ ਤਾਂ ਜਰੂਰ ਲਾਈਕ ਤੇ ਸ਼ੇਅਰ ਜਰੂਰ ਕਰਿਓ, ਠੀਕ ਆ ਜੀ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।